ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਰਾਜੇ ਵੀ ਦਵਿੰਦਰ ਸਿੰਘ ਦੀ ਜਥੇਬੰਦੀ ਦਾ ਸਾਥ ਨਹੀਂ ਸੀਗਾ, ਪਰ ਫਿਰ ਵੀ ਇਸ ਸਿਸਟਮ ਨੇ ਉਹਨਾਂ ਇੰਨਾ ਜਲੀਲ ਕੀਤਾ ਕਿ ਇਹ ਤੁਹਾਡੇ ਸਾਹਮਣੇ ਰੋ ਕੇ ਆਪਣੀ ਕਹਾਣੀ ਜਿਹੜੀ ਦੱਸੀ ਹੈ, ਰੋ ਕੇ ਮਜਬੂਰ ਕਰ ਦਿੱਤਾ, ਕਿਉਂਕਿ ਇਹ ਦਫ਼ਤਰ ਜਿਹੜੇ ਨੇ, ਹਜੇ ਕਿ ਕਿਸੇ ਬੰਦੇ ਨੂੰ ਨਾ ਪਤਾ ਹੋਵੇ, ਨਾ ਆਪਣੀ ਗੱਲ ਰੱਖਣੀ ਆਉਂਦੀ ਹੋਵੇ, ਤੇ ਉਹਦਾ ਗੱਲ ਕਰਨਾ ਜਾਇਜ਼ ਹੁੰਦਾ ਵਾ।
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਹ ਅੱਜ ਦਾ ਧਰਨਾ ਜਿਹੜਾ ਆ ESI centre ਧਾਰੀਵਾਲ ਵਿਖੇ ਲੱਗਾ ਹੋਇਆ। ਇਸ ਧਰਨੇ ਦਾ ਜਿਹੜਾ ਸਬੰਧ ਆ, ਉਹ ਸਰਦਾਰ ਜਸਵੰਤ ਸਿੰਘ, ਪਿੰਡ ਕਾਲੇ ਨੰਗਲ, ਜੋ ਇਸੇ ਹੀ ਮਹਿਕਮੇ ਦਾ ਇੱਕ ਕਰਮਚਾਰੀ ਆ, ਜਿਸ ਦਾ ਲਗਭਗ 2.25 ਸਾਲ ਪਹਿਲਾਂ ਜਿਹੜਾ ਸੀ ਐਕਸੀਡੈਂਟ ਹੋ ਗਿਆ। ਉਹਨਾਂ ਦੇ ਬਣਦੇ ਏਰੀਅਰ ਜਿਹੜੇ ਨੇ, ਜਿਹੜੇ ਉਹਨਾਂ ਦੇ ਬਣਦੇ ਬੈਨੀਫਿਟ ਜਿਹੜੇ ਨੇ, ਇਸ ਦਫ਼ਤਰ ਦੇ ਕਲੈਰੀਕਲ ਸਟਾਫ ਵੱਲੋਂ ਤੇ ਅਫਸਰਸ਼ਾਹੀ ਦੇ ਵੱਲੋਂ ਜਿਹੜੇ ਨੇ ਲਗਾਤਾਰ ਰੋਲ ਕੇ ਰੱਖੇ ਗਏ।
ਪਰ ਜਿਹਨੂੰ ਸਭ ਕੁਝ ਪਤਾ ਹੋਵੇ, ਉਹਨੂੰ ਵੀ ਆਪਣੀ ਜਿਹੜੀ ਦਾਸਤਾਨ ਹੈ ਰੋਕ ਕੇ ਦੱਸਣੀ ਪਈ ਹੈ। ਇੱਕ ਪਾਸੇ ਘਰ ਦੀ ਮਜਬੂਰੀ,
ਉਹਨਾਂ ਨੂੰ ਕੋਈ ਵੀ ਉਹਨਾਂ ਦਾ ਬਣਦਾ ਬੈਨੀਫਿਟ ਜਿਹੜਾ ਉਹ ਨਹੀਂ ਦਿੱਤਾ ਗਿਆ ਔਰ ਉਹ ਆਦਮੀ ਜਿਹੜਾ ਜਸਵੰਤ ਸਿੰਘ ਜਿਹੜਾ ਆ, ਉਹ 2.25 ਸਾਲ ਤੋਂ ਬੈੱਡ ਦੇ ਉੱਤੇ ਆ, ਕ੍ਰਿਪਲਡ ਆ, ਉਹਦਾ ਥੱਲੇ ਵਾਲਾ ਹਿੱਸਾ ਜਿਹੜਾ ਸਰੀਰ ਦਾ ਉਹ ਕੰਮ ਨਹੀਂ ਕਰਦਾ।
ਚਲੋ ਵੀ ਘਰ ਦੇ ਆਪ ਕਹਾਣੀ ਲਿਖੀ ਜਿਹੜੀ ਉਹਦਾ ਲੱਕ ਤੋੜ ਕੇ ਖੜਾ ਕਰ ਦਿੱਤਾ, ਤੇ ਦੂਸਰਾ ਇਹਨਾਂ ਦਫ਼ਤਰਾਂ ਦੀ ਖੱਜਲ ਖੁਆਰੀ, ਉਸ ਦੇ ਢੰਗ ਤੇ।
ਉਹਨਾਂ ਦੇ ਵਾਈਫ ਜਿਹੜੇ ਨੇ ਉਹ ਲਗਭਗ 2 ਸਾਲ ਤੋਂ ਇਹਨਾਂ ਦਫ਼ਤਰਾਂ ਦੇ ਚੱਕਰਾਂ ਦੇ ਵਿੱਚ ਰਹੇ ਤੇ ਅਖੀਰ ਦੇ ਵਿੱਚ ਦਫ਼ਤਰ ਦੇ ਵੱਲੋਂ ਨਾ ਕੀਤੀ ਗਈ ਹੈ ਕਿ ਉਹਨਾਂ ਦੇ ਬੈਨੀਫਿਟ ਨਹੀਂ ਬਣਦੇ, ਜਦ ਕਿ ਹਾਈ ਕੋਰਟ ਦੀਆਂ ਪਟੀਸ਼ਨਸ ਜਿਨ੍ਹਾਂ ਦੇ ਵਿੱਚ ਇਹ ਕੇਸ ਹੱਲ ਹੋਏ ਨੇ, ਉਹ ਇਸ ਦਫ਼ਤਰ ਨੂੰ ਦਿੱਤੇ ਗਏ, ਡਾਇਰੈਕਟਰ ਚੰਡੀਗੜ੍ਹ ਨੂੰ ਦਿੱਤੇ ਗਏ।
ਤੇ ਫਿਰ ਵੀ ਮੈਂ ਭੈਣ ਦੀ ਬਹਾਦਰੀ ਗਾ ਦਿੰਦਾ ਕਿ ਇਹ ਸਿਸਟਮ ਦੇ ਨਾਲ ਲੜ ਕੇ ਜਿੱਥੇ ਆਪਣੇ ਘਰ ਨੂੰ ਸਜਾਇਆ ਵਾ, ਉਸ ਵੀਰ ਨੂੰ ਦਿਨ ਰਾਤ ਮਿਹਨਤ ਕਰਕੇ ਨੂੰ ਸਾਂਭਿਆ ਵਾ,
ਐਕਟ 47 PWD ਜਿਹੜਾ ਉਹ ਇਸ ਤਰ੍ਹਾਂ ਦੀ ਜਿਹੜੀ ਡਿਸੇਬਿਲਿਟੀ ਆ ਉਹਨੂੰ ਰੈਫਰ ਕਰਦਾ, ਪਰ ਸਰਕਾਰ ਜਿਹੜੀ ਆ ਜਾਣਬੁੱਝ ਕੇ ਆਨਾਕਾਨੀ ਕਰਨ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਪਿੱਛੇ ਕਰ ਰਹੀ ਆ।
ਉਹ ਨਾਲ ਦੀ ਨਾਲ ਉਹਦਾ ਜਿਹੜਾ ਬਣਦੇ ਹੱਕ ਨੇ ਉਹ ਵੀ ਲੈ ਕੇ ਵੱਧ ਵੱਧ ਕਮਾਉਂਦੇ ਨੇ, ਜਿਹਦੇ ਵਿੱਚ ਆਪ ਸਾਰਿਆਂ ਦਾ ਹੀ ਬੜਾ ਵੱਡਾ ਯੋਗਦਾਨ ਹੈ ਕਿ ਆਪ ਜੀ ਸਾਰੇ ਇੱਥੇ ਪਹੁੰਚੇ ਹੋ।
ਉਹਨਾਂ ਦੇ ਹੱਕ ਦਿਵਾਉਣ ਦੇ ਸਬੰਧ ਦੇ ਵਿੱਚ ਅੱਜ ਦਾ ਧਰਨਾ ਜਿਹੜਾ ESI ਧਾਰੀਵਾਲ ਦੇ ਵਿੱਚ ਲੱਗਾ ਹੋਇਆ ਹੈ।
ਉਸ ਭਰਾ ਦੇ
ਤੱਕ ਧਰਨਾ ਰਹੇਗਾ?
ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਉਹਨਾਂ ਦੇ ਹੱਕਾਂ ਦੀ ਪੂਰਤੀ ਨਹੀਂ ਹੋ ਜਾਂਦੀ, ਭਾਵੇਂ ਇਹਦੇ ਲਈ ਹਫ਼ਤੇ ਭਰ ਦਾ ਸਮਾਂ ਵੀ ਜਿਹੜਾ ਇੱਥੇ ਲੱਗ ਜਾਵੇ।
ਜਿਹੜੇ ਬਣਦੇ ਹੱਕ ਨੇ ਆਪਾਂ ਉਹਨੂੰ ਲੈ ਕੇ ਦੇਣੇ ਨੇ।
ਇੱਥੇ ਬੈਠੇ ਰਹੋਗੇ ਜਾਂ ਕੋਈ ਹੋਰ ਅਗਲਾ?
ਹੁਣ ਅਸੀਂ ਫਿਰ ਵੀ ਪਾਣਾ ਮੈਦਾਨ ਚਾਲੂ ਰੱਖਦੇ ਹੋਏ।
ਅਗਲੀ ਕਾਰਵਾਈ ਜਿਹੜੀ ਹੈ ਸੂਬਾ ਕਮੇਟੀ ਦੀ ਨੀਤੀ ਦੇ ਨਾਲ ਅੱਗੇ ਜਾਰੀ ਕਰਾਂਗੇ।
ਡਾਕਟਰ ਮਨੀਸ਼ ਕਪੂਰ, ਮੈਡੀਕਲ ਅਫਸਰ।
ਤੁਹਾਡੇ ESI ਦੇ ਬਾਹਰ ਧਰਨਾ ਲਗਾਇਆ ਗਿਆ ਕਿਸਾਨਾਂ ਵੱਲੋਂ, ਕੀ ਮੁੱਦਾ ਹੈ?
ਇਹ ਜੀ ਸਾਡੇ ਇੱਕ ਇੱਥੇ ਮੁਲਾਜ਼ਮ ਸੀਗੇ ਜਸਵੰਤ ਸਿੰਘ ਜੀ, ਉਹ ਸਾਡੇ MLT ਸੀਗੇ। ਉਹਨਾਂ ਦੀ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ ਫਰਵਰੀ 2022 ਸੀਗੀ, ਫਰਵਰੀ 2022 ਨੂੰ ਉਹਨਾਂ ਦੀ ਪਲਸ ਪੋਲੀਓ ਦੌਰਾਨ ਐਕਸੀਡੈਂਟ ਹੋ ਗਿਆ ਸੀ, ਜਿਨ੍ਹਾਂ ਕਰਕੇ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਬੜੀ ਗੰਭੀਰ ਸੱਟ ਲੱਗੀ ਸੀ ਤੇ ਉਹਨਾਂ ਦਾ ਜਿਹੜਾ ਥੱਲੜਾ ਪਾਸਾ ਸੀ, ਲੱਤਾਂ ਦੋਵੇਂ ਉਹ ਕੰਮ ਕਰਨਾ ਬੰਦ ਕਰ ਦਿੱਤੀਆਂ ਸੀ। ਹੁਣ ਇਸ ਵੇਲੇ ਬਿਲਕੁਲ ਉਹ ਬੈੱਡ ਤੇ ਹੈ ਤੇ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਜਿਹੜਾ ਵਾ 2 ਸਾਲ ਦਾ ਜਿਹੜਾ ਜਿਹੜਾ ਪੀਰੀਅਡ ਆ, ਉਹ ਡਿਊਟੀ ਪੀਰੀਅਡ ਮੰਨਿਆ ਜਾਵੇ। ਪਰ ਹਾਲੇ ਤੱਕ ਸਰਕਾਰ ਵੱਲੋਂ ਸਿਰਫ 1 ਸਾਲ ਦਾ ਹੀ ਜਿਹੜਾ ਪੀਰੀਅਡ ਆ, ਉਹ ਡਿਊਟੀ ਪੀਰੀਅਡ ਮੰਨਿਆ ਗਿਆ ਆ। ਤੇ ਫਿਰ ਵੀ ਸਰਕਾਰ ਨੇ ਹਮਦਰਦੀ ਨੂੰ ਮੁੱਖ ਰੱਖਦਿਆਂ ਆ ਅਸੀਂ ਪੁਰਜ਼ੋਰ ਸਿਫਾਰਿਸ਼ ਕੀਤੀ ਹੈ ਸਰਕਾਰ ਨੂੰ ਕਿ ਇਹਨਾਂ ਦਾ ਜਿਹੜਾ ਜਿਹੜਾ ਸਾਰਾ ਪੀਰੀਅਡ ਆ, ਇਹ 2 ਸਾਲ ਦਾ ਹੀ ਮੰਨਿਆ ਜਾਵੇ। ਇਸੇ ਮੰਗ ਦੇ ਹਾਲੇ ਤੱਕ ਇਹ ਇਸੇ ਕਰਕੇ ਧਰਨਾ ਲਗਾਇਆ ਗਿਆ ਕਿ 1 ਸਾਲ ਦਾ ਜਿਹੜਾ ਪੀਰੀਅਡ ਇਹਨਾਂ ਦਾ ਮੰਨਿਆ ਗਿਆ, ਉਹਨੇ ਦੀ ਸਾਰੀ ਸੈਲਰੀ ਜਿਹੜੀ ਇਹਨਾਂ ਨੂੰ ਰਿਲੀਜ਼ ਹੋਈ ਆ, ਫੁੱਲ ਪੇ ਰਿਲੀਜ਼ ਹੋਈ ਇੱਕ ਸਾਲ ਦੀ। ਬਾਕੀ ਜਿਹੜਾ ਇੱਕ ਸਾਲ ਆ, ਉਹ ਸਰਕਾਰ ਦੇ ਅੰਦਰ ਅਸੀਂ 4 ਜੂਨ ਨੂੰ ਇੱਕ ਚਿੱਠੀ ਵੀ ਫਾਰਵਰਡ ਕੀਤੀ ਹੋਈ ਆ ਵੀ ਹਮਦਰਦੀ ਦਾ ਵਤੀਰਾ ਰੱਖਦੇ ਹੋਇਆਂ ਇਹਦਾ ਜਿਹੜਾ ਬਾਕੀ ਪੀਰੀਅਡ ਆ, ਉਹ ਵੀ ਡਿਊਟੀ ਪੀਰੀਅਡ ਜਿਹੜਾ ਇਹਨਾਂ ਦਾ ਮੰਨਿਆ ਜਾਵੇ ਤੇ ਤਨਖਾਹ ਜਿਹੜੀ ਆ ਇਹਦੀ ਰਿਲੀਜ਼ ਕੀਤੀ ਜਾਵੇ। ਤੇ ਸਰਕਾਰ ਵੱਲੋਂ ਇਹ ਮਾਮਲਾ ਜਿਹੜਾ ਵਿਚਾਰ ਅਧੀਨ ਹੈਗਾ ਆ ਤੇ ਮੈਨੂੰ ਪੂਰੀ ਵਿਸ਼ਵਾਸ ਆ ਕਿ ਸਰਕਾਰ ਹਮਦਰਦੀ ਦਾ ਵਤੀਰਾ ਰੱਖਦੇ ਇਹਨਾਂ ਦੇ ਜਿਹੜੇ ਮੰਗਾਂ ਵਾ, ਉਹ ਜ਼ਰੂਰ ਪੂਰੀਆਂ ਕਰੇਗੀ।
ਤੁਹਾਡੇ ਨਾਲ ਹੁਣ ਕਿਸਾਨਾਂ ਦੀ ਕੋਈ ਗੱਲਬਾਤ ਹੋਈ ਹੈ ਇਸ ਮੁੱਦੇ ਤੇ ਲੈ ਕੇ?
ਨਹੀਂ, ਹਾਲੇ ਤੱਕ ਡਾਇਰੈਕਟਲੀ ਤਾਂ ਕੋਈ ਮੇਰੀ ਇਹਨਾਂ ਨਾਲ ਗੱਲਬਾਤ ਨਹੀਂ ਹੋਈ।
ਕਿਸਾਨਾਂ ਨੇ ਲਗਾਇਆ ਦਾ ਵਾ।
ਹਾਂਜੀ, ਇਹ ਆਪਣਾ ਇੱਥੇ ਇਹਨਾਂ ਦੀ ਸਿਵਲ ਹਸਪੀਟਲ ਗੁਰਦਾਸਪੁਰ ਇੱਥੇ ਇਹਨਾਂ ਨੇ ਲਾਇਆ ਤੇ ਇਹ ਡਾਕਟਰ ਸਾਹਿਬ ਨੇ, ਸਾਨੂੰ ਤੇ ਮੈਟਰ ਦਾ ਪਤਾ ਨਹੀਂ, ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਕੋਈ ਲੈਬੋਰਟਰੀ ਟੈਕਨੀਸ਼ੀਅਨ ਸੀ, ਉਹਦੀ ਸੱਟ ਲੱਗ ਗਿਆ, ਐਕਸੀਡੈਂਟ ਹੋਣ ਕਾਰਨ ਸੱਟ ਲੱਗ ਗਈ ਤੇ ਇਹਨਾਂ ਦੀ ਡਿਮਾਂਡ ਆ ਵੀ ਇਹ ਕਹਿੰਦੇ ਵੀ 1 ਸਾਲ ਦੀ ਉਹਦੀ ਜਿਹੜੀ ਛੁੱਟੀ ਜਿਹੜੀ ਆ ਸਰਕਾਰ ਵੱਲੋਂ ਜਿਹੜੀ ਆ ਡਿਊਟੀ 'ਚ ਪਾਈ ਗਈ, ਮਨਜ਼ੂਰ ਹੋਈ ਆ। ਇਹ ਆਂਦੇ 1 ਸਾਲ ਦੀ ਹੋਰ ਮਤਲਬ ਜਿਹੜੀ ਆ ਛੁੱਟੀ ਡਿਊਟੀ 'ਚ ਪਾਈ ਜਾਵੇ ਤੇ ਉਹਦੇ ਸਬੰਧ ਦੇ ਵਿੱਚ ਇਹਨਾਂ ਨੇ ਕਹਿੰਦੇ ਆ ਵੀ ਕੇਸ ਤਿਆਰ ਕਰਕੇ ਅਸੀਂ ਤੇ ਪੂਰਾ ਡਾਇਰੈਕਟਰ ਹੈਲਥ ਨੂੰ ਭੇਜਿਆ ਵਾ ਤੇ ਉਧਰੋਂ ਜੋ ਵੀ ਮਨਜ਼ੂਰੀ ਆਏਗੀ ਉਹ ਦੱਸਦੀ ਜਾਏਗੀ, ਅਸੀਂ ਪੂਰੀ ਹਮਦਰਦੀ ਨਾਲ ਪੈਰਵਾਈ ਕਰਨੀ।
ਕੋਈ ਗੱਲਬਾਤ ਚੱਲੀ ਤੁਹਾਡੀ?
ਨਹੀਂ, ਅਜੇ ਉਹ ਆਪਣਾ ਇਕੱਠੇ ਹੋ ਗਏ ਆਏ ਨਹੀਂ ਅਜੇ, ਡਾਕਟਰ ਸਾਹਿਬ ਕਹਿੰਦੇ ਆਉਣਗੇ ਇੱਥੇ, ਫਿਰ ਗੱਲਬਾਤ ਕਰਦੇ ਆ।
ਜਦੋਂ ਤੱਕ ਧਰਨਾ ਚੱਲਿਆ ਉਹਦੇ ਸੰਬੰਧੀ ਗੱਲਬਾਤ ਦਾ ਵਿਚਾਰ ਕਰਨਗੇ?
ਹਾਂਜੀ।